ਨਹੀਂ ਆਈ ਨਹੀਂ ਗੋਬਿੰਦਪਾਲ?
ਲੈ ਮਾਸੀ ਜੀ ਆਏ ਆ। ਆਜੋ ਮਾਸੀ ਜੀ, ਬਹਿ ਜਾਓ।
ਗੋਬਿੰਦਪਾਲ ਨਹੀਂ ਆਈ?
ਨਹੀਂ, ਉਹ ਨਹੀਂ ਆਏ, ਬਹਿ ਜਾਓ ਉੱਪਰ ਹੋ ਕੇ। ਤੁਹਾਨੂੰ ਵੀ ਪਤਾ ਵਾ ਲੰਗਰ ਹਾਲ ਦੀ ਸੇਵਾ ਚੱਲਣ ਡਈ ਆ, ਬਣ ਡਿਆ ਵਾ ਨਾ, ਤੇ ਫਿਰ ਹੁਣ ਗੱਡੀ ਆ ਜਾਂਦੀ ਆ।
ਬੜੀ ਬਾਬਿਆਂ ਦੇ ਰਾਹ ਲੱਗੀ ਆ ਉਹ।
ਚਲੋ ਵਧੀਆ ਨਾ, ਮਾਲਕ ਦੇ ਲਾਲ ਲੱਗਣਾ ਚਾਹੀਦਾ ਵਾ, ਤਾਂ ਹੀ ਮਹਾਰਾਜ ਦਿੰਦਾ ਵਾ।
ਚਾਹੀਦਾ ਵੇ। ਹਾਂ, ਚਾਹੀਦਾ ਤੇ ਹੈਗਾ।
ਆਹੋ, ਤੇ ਫਿਰ ਵੀ ਜੀ ਕੰਮ ਕਿੰਨਾ ਕਾ, ਪੰਜਾਂ ਮਿੰਟਾਂ 'ਚ ਤੇ ਮੈਂ ਕੰਮ ਨਿਬੇੜ ਲੈਣੀ ਸਾਰਾ। ਮੈਂ ਤੇ ਕਹਿ ਤਾ ਵੀ ਜਿੰਨਾ ਚਿਰ ਲੰਗਰ ਹਾਲ ਦੀ ਸੇਵਾ ਚੱਲਣ ਡਈ ਆ ਨਾ, ਪਿੱਛੇ ਦੀ ਟੈਨਸ਼ਨ ਨਹੀਂ ਲੈਣੀ। ਕੰਮ ਕਾਹਦਾ ਵਾ, ਮਿੰਟਾਂ 'ਚ ਉਹਦੀ ਕਰ ਲੈਣੀ ਆ। ਤੇ ਮੈਂ ਕਿਹਾ ਗੁਰੂ ਦੀ ਸੰਗਤ ਕਰੋ ਤੇ ਸੇਵਾ ਕਰੋ, ਇਹੋ ਕੰਮ ਆਉਣੀ ਆ।
ਬਹੁਤ ਵਧੀਆ, ਇਹੋ ਹੀ ਇਹੋ ਹੀ ਇਹੋ ਹੀ।
ਸਾਰੀ ਉਮਰ ਕੰਮ ਹੀ ਕਰਦੇ ਰਹੇ ਆ। ਨੌਵਾਂ ਦਾ ਤੇ ਇਹੀ ਫਰਜ਼ ਹੁੰਦਾ ਵੀ ਆਪਣੀਆਂ ਸੱਸਾਂ ਨੂੰ ਸੁੱਖ ਦੇਣ, ਤਾਂ ਹੀ ਸੱਸਾਂ ਫਿਰ ਧੀਆਂ ਮੰਨਦੀਆਂ ਵਾ। ਤੇ ਪ੍ਰੀਤ ਕੀ ਕਰਦੀ ਆ?
ਉਹਦੀ ਭਰਜਾਈ ਆਈ।
ਭਰਜਾਈ ਆਈ? ਪਤਾ ਹੀ ਨਹੀਂ ਲੱਗਾ।
ਆਹੋ, ਆਈ ਤਾਂ ਉਹ ਕੁੜੀ ਨਿੱਕੀ ਨੂੰ ਲੈ ਗਈ ਆ।
ਕੁੜੀ ਨੂੰ ਲੈ ਗਈ ਆ? ਇਹਦਾ ਮਤਲਬ ਉਹ ਚਲ ਵੀ ਗਈ ਆ। ਮਾਸੀ ਜੀ ਆਈ ਕਦੋਂ ਤੇ ਗਈ ਕਦੋਂ?
ਥੋੜਾ ਚਿਰ ਹੀ ਖਲੋਤੀ ਸੀ ਤੇ ਫਿਰ ਕੁੜੀ ਨੂੰ ਲੈ ਕੇ ਤੇ ਚਲ ਗਈ।
ਅੱਛਾ, ਪੱਕੀ ਦੇਤੀ ਆ?
ਅਜੇ ਤੇ ਪੜਾਉਣ ਵਾਸਤੇ ਘਲਾਈ ਆ। ਧੀਆਂ ਕਿਤੇ ਵਾਧੂ ਹੁੰਦੀਆਂ ਵਾ, ਬੋਟੀ ਜੀ ਤੋੜ ਕੇ ਦੇਤੀ। ਧੀਆਂ ਕਿਹੜੀਆਂ ਰਾਤ ਉੱਠ ਉੱਠ ਖਾਂਦੀਆਂ ਵਾ, ਇਸ ਗਰੀਬੀ ਦਾ ਕਰਕੇ ਦੇਤੀ, ਕਿਤੇ ਕੁੜੀ ਦੀ ਜ਼ਿੰਦਗੀ ਸਵਾਰੀ ਜਾਊਗੀ, ਪੜ੍ਹ ਲਿਖ ਲਊਗੀ।
ਮਾਸੀ ਜੀ, ਮਾਸੀ ਜੀ ਟੈਨਸ਼ਨ ਨਾ ਲਓ, ਆਹ ਤੇ ਤੁਸੀਂ ਬਹੁਤ ਵਧੀਆ ਕੀਤਾ ਵਾ ਜਿਹੜੀ ਧੀ ਉੱਥੇ ਦੇਤੀ ਆ।
ਧੀਆਂ ਦੇ ਵਿਹੜੇ ਦੀ ਰੌਣਕ ਵਾ। ਉਹ ਸਿਆਣੀ ਜਿਹਨਾਂ ਦੀ ਕਦੇ ਨਹੀਂ ਮੰਗਦੀ ਗੀ, ਤੇ ਚਲੋ ਜੇ ਲੈ ਗਈ ਆ ਤੇ ਬੱਚੇ ਦੀ ਜ਼ਿੰਦਗੀ ਸਵਾਰੀ ਜਾਊ, ਕਿਤੇ ਪੜ੍ਹ ਲਿਖ ਜਾਊ।
ਚਲ ਚਲੋ ਮਾਸੀ ਜੀ, ਇਹ ਤੇ ਬਹੁਤ ਵਧੀਆ ਕੀਤਾ ਵੀ ਉਹ ਲੈ ਗਈ ਆ। ਮੈਂ ਤੇ ਆਨੀ ਆ ਦੂਜੀ ਵੀ ਜਿਹੜੀ ਆ ਨਾ, ਉਹ ਵੀ ਕਿਸੇ ਰਿਸ਼ਤੇਦਾਰ ਨੂੰ ਦੇ ਦਿਓ। ਆ ਮਾਂ ਵੱਲ ਵੇਖ ਵੇਖ ਕਿਤੇ ਧੀਆਂ ਨਾ ਵਿਗੜ ਜਾਣ, ਮੈਨੂੰ ਤੇ ਇਹੀ ਟੈਨਸ਼ਨ ਰਹਿੰਦੀ ਜ਼ਿਆਦੀ। ਮਾਸੀ ਜੀ ਗੁੱਸਾ ਨਾ ਕਰਿਓ, ਇੱਕ ਗੱਲ ਆਖਾਂ?
ਆਖ, ਮੈਂ ਕਿਉਂ ਗੁੱਸਾ ਕਰਨਾ?
ਵੇਖ ਆ ਕੁੜੀ ਨੂੰ ਘਲਾ ਕੇ ਨਾ ਤੁਸੀਂ ਤੇ ਬਹੁਤ ਹੀ ਵਧੀਆ ਕੀਤਾ ਵਾ, ਹੈਂ। ਨਾਲੇ ਉਹਦਾ ਮਾਮਾ ਮਾਮੀ ਮਾੜੇ ਨਹੀਂ ਆ, ਚੰਗੇ ਸਹਿੰਦੇ ਆ, ਕੁੜੀ ਨੂੰ ਚੰਗੀ ਮੱਤ ਬੁੱਧ ਆਊਗੀ। ਜੇ ਕੁੜੀ ਕਿਤੇ ਇੱਥੇ ਰਹਿੰਦੀ, ਆ ਮਾਂ ਜਿੱਦਾਂ ਦੇ ਲੱਛਣ ਕਰਨ ਡਈ, ਫੋਨਾਂ ਤੇ ਲੱਗੀ ਰਹਿੰਦੀ ਆ, ਧੀ ਪੁੱਤ ਵੇਖ ਵੇਖ ਕੇ ਉਹ ਕੁਛ ਕਰਦਾ ਵਾ।
ਨੀ ਭੈਣਾ, ਮੈਂ ਕਿਹੜੀ ਧੀਏ ਨਿਆਣੀ ਆ, ਮੈਂ ਸਭ ਕੋ ਲੱਛਣ ਵੇਹਨੀ ਆ।
ਮੈਂ ਤੇ ਮਾਸੀ ਜੀ ਉਦੋਂ ਦੀ
ਮੈਂ ਇੱਕ ਮੂੰਹੋਂ ਗੱਲ ਨਹੀਂ ਕਰਦੀ, ਝੱਗਾ ਚੁੱਕਿਆ ਆਪਣਾ ਢਿੱਡ ਨੰਗਾ ਹੁੰਦਾ ਵਾ।
ਮਾਸੀ ਜੀ ਉਹ ਤੇ ਮੈਂ ਤੁਹਾਡੀ ਗੱਲ ਮੰਨਦੀ ਆ, ਪਰ ਮੈਂ ਤੇ ਉਦੋਂ ਦੀ ਡਰਦੀ ਆਈ ਨਹੀਂ। ਉਹ ਤੇ ਗੱਲਾਂ ਹੀ ਬੜੀਆਂ ਕਰਦੀ ਸੀ, ਜੋਬਨ ਨੂੰ ਐ ਕਰ ਦੇਣਾ, ਜੋਬਨ ਨੇ ਦੱਸ ਹੀ ਦਿੱਤਾ ਸੀ ਵੀ ਮੈਂ ਵੇਖ ਲਈ ਕਿਸੇ ਨਾਲ। ਨਹੀਂ ਤੇ ਮੈਂ ਇੱਥੇ ਘਰ ਸਾਰਾ ਦਿਨ ਕੀ ਕਰਦੀ, ਤੁਹਾਡੇ ਲਾਗੇ ਆਵਾਂ, ਕਿਤੇ ਤੁਹਾਡੀਆਂ ਲੱਤਾਂ ਘੁੱਟਾਂ, ਤੁਹਾਡੇ ਲਾਗੇ ਬਵਾਂ। ਮੈਂ ਤੇ ਸੱਚ ਪੁੱਛ ਡਰਦੀ ਨਹੀਂ ਉਹ ਆਈ।
ਜੇ ਕਦੇ ਮੁੰਡੇ ਨੂੰ ਪਤਾ ਲੱਗ ਗਿਆ, ਇਹਨੂੰ ਕਾਰਿਆਂ ਨਹੀਂ ਦਊ। ਮੈਂ ਤਾਂ ਇਹੋ ਝੂਰਦੀ ਨਹੀਂ ਚੱਤੋ ਪੈਰ ਉਹਦੇ ਦੀਦੇ 'ਚ ਖਲੜੀ ਚ ਇੰਨਾ ਡਰਦੀ।
ਤੇ ਬੀਜੀ ਮਾਸੀ ਮੈਂ ਤੇ ਉਦੋਂ ਦੀ ਆਈ ਨਹੀਂ, ਤੇ ਜਿੱਦਣ ਭਰਜਾਈ ਆਈ ਮੇਰੇ ਕੋਲ ਤੁਸੀਂ ਫੋਨ ਲਵਾਇਆ ਸੀ, ਕੀ ਸਮਝਾ ਕੇ ਗਈ ਕੁਛ?
ਹਾਂ ਹਾਂ ਹਾਂ। ਦਵਿੰਦਰ, ਉਹਦੀ ਭਰਜਾਈ ਆਂਦੀ ਵੀ ਸਾਡੇ ਪਿੰਡ ਦਾ ਮੁੰਡਾ ਵਾ ਉਹ ਲੰਬੜਾਂ ਦਾ, ਤੇ ਉਹਦੇ ਨਾਲ ਬਹਿ ਕੇ ਗਈ ਸੀਗੀ।
ਤੇ ਕਿਤੇ ਭਰਜਾਈ ਵੀ ਤੇ ਨਹੀਂ ਰਲੀ ਮਾਸੀ ਜੀ?
ਨਾ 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 ਨਾ, ਨਹੀਂ ਉਹਦੇ ਸਿਆਣੀ ਜੀ ਜਨਾਨੀ ਆ, ਉਹ ਨਹੀਂ ਇਹੋ ਜਿਹੀ।
ਚਲੋ ਮੰਨ ਲੈਨੇ ਆ।
ਇਹ ਵੀ ਨਹੀਂ ਏਦਾਂ ਦੀ, ਕਿਤੇ ਓਦਾਂ ਲੱਗੀ ਰਹਿੰਦੀ ਨਿਆਣੀ ਆ। ਹਾਂ, ਕਿੰਨਾ ਕੁ ਚਿਰ ਇਹ ਚੋਰੀ ਚੱਲਣੀ ਆ, ਕਦੀ ਤੇ ਕਦੀ ਇਹ ਜ਼ਾਹਰ ਹੋ ਹੀ ਜਾਣੀ। ਆਂਦੇ ਜਿਹੜੀ ਚੋਰੀ ਕੋਠੇ ਚੜ ਕੇ ਨੱਚਦੀ ਆ।
ਨੱਚਦੀ ਆ।
ਕਰਨਾ ਮੈਂ ਇੱਕ ਵਾਰ ਇਹ ਗੱਲ ਦਾ, ਆਂਦੇ ਸੌ ਦਿਨ ਸਾਧ ਦਾ ਤੇ ਇੱਕ ਦਿਨ ਚੋਰ ਦਾ, ਇਹ ਫੜੀ ਜਾਣੀ ਆ। ਆਹ ਕੀ ਦੇ ਨਾਲ ਕਰਦੀ ਮੈਨੂੰ ਪਤਾ ਸਾਰਾ ਹੀ।
ਵੀ ਫੋਨ ਤੇ ਕਿਹਨਾਂ ਗੱਲਾਂ ਕਰਦੀ ਆ? ਅੱਛਾ ਚਲੋ ਕੋਈ ਨਹੀਂ, ਤੇ ਬਹੁ ਮੈਂ ਚਾਹ ਬਣਾਵਾਂ ਘੁੱਟ।
ਆਹੋ। ਨਹੀਂ ਚਾਹ ਕੀ, ਚਾਹ ਦੀ ਨਹੀਂ ਜ਼ਰੂਰਤ,
ਹੁਣ ਕੀ ਕਰਨ ਡਈ ਆ?
ਅੰਦਰੇ ਵੜੀ ਆ, ਉਹਨੇ ਕਰਨਾ ਹੋਰ।
ਹੁਣ ਤੇ ਵਿਹਲੀ ਹੋ ਗਈ ਹੋਣੀ ਕੁੜੀ ਨੂੰ ਘੱਲ ਕੇ, ਦੋ ਜਵਾਕ ਤਿਆਰ ਕਰਦੀ ਹੋਣੀ, ਤੋਰ ਦਿੰਦੀ ਹੋਣੀ ਆ। ਤੇ ਮੈਂ ਤੇ ਅਜੇ ਵੀ ਆਨੀ ਆ, ਜੇ ਦੂਜੀ ਕੋਈ ਰਿਸ਼ਤੇਦਾਰ ਖੜਦਾ ਨਾ ਤੇ ਘੱਲ ਦੋ, ਮੁੰਡੇ ਦਾ ਕੋਈ ਨਹੀਂ ਆ, ਧੀਆਂ ਦਾ ਡਰ ਜ਼ਿਆਦਾ ਹੁੰਦਾ ਵਾ।
ਹਾਏ ਨੀ ਨਾ ਨੀ ਸਾਡਾ ਘਰ ਵਿਹਲਾ ਹੋ ਜਾਊਗਾ।
ਉਹ ਤੇ ਜਵਾਨ ਹੋਈ ਆ, ਉਹ ਤੇ ਬੀਜੀ ਜਵਾਨ ਹੋਈ ਆ।
ਖੇਡਦੀਆਂ ਭੁੰਡੀਆਂ ਜੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਵਾ।
ਸੋਹਣੀਆਂ ਤੇ ਲੱਗਦੀਆਂ, ਇੱਧਰ ਵੀ ਆ ਜਾਂਦੀਆਂ ਹੁੰਦੀਆਂ ਸੀ, ਬੜੀ ਸੋਹਣੀ ਲੱਗਦੀ ਸੀ ਮੈਨੂੰ। ਆਣ ਕੇ ਕਹਿਣਾ ਚਾਚੀ ਕੀ ਕਰਨ ਡਈ ਆ?
ਕੀ ਪਤਾ ਇਹ ਜਨਾਨੀ ਦਾ ਕਿੱਦਾਂ ਦਾ ਸਖਤ ਦਿਲ ਵਾ।
ਆਹੋ ਵੇਖ ਲੈ ਕਿਸੇ ਦੇ ਪਿੱਛੇ ਲੱਗ ਜਾਣਾ ਆਪਣਾ ਪਰਿਵਾਰ ਛੱਡ ਕੇ, ਕਿੰਨੀ ਮਾੜੀ ਗੱਲ ਵਾ।
ਹੈਂ
ਹੈਂ।
ਨਹੀਂ ਅੱਜ ਨਹੀਂ ਆਇਆ ਜਾਣਾ, ਇੱਕ ਤਾਂ ਗਰਮੀ ਬੜੀ ਆ। ਆਹੋ ਇਹ ਤੇ ਗਏ ਆ ਕੰਮ ਤੇ। ਕਿੱਥੇ ਤੱਕ? ਪਰ ਮੈਂ ਕੀ ਕਹੂੰਗੀ ਘਰ। ਚੱਲ ਦਵਾਈ ਦਾ ਬਹਾਨਾ ਲਾ ਕੇ ਵੇਖਨੀ। ਠੀਕ ਆ।
ਤੇ ਪ੍ਰੀਤ ਪਾਣੀ ਲਿਆ ਘੁੱਟ।
ਹਾਂ ਲਿਆਈ ਬੀਜੀ। ਆ ਗੱਲ ਸੁਣੋ, ਮੇਰਾ ਨਾ ਸਰੀਰ ਠੀਕ ਜਿਹਾ ਨਹੀਂ ਲੱਗਣ ਡਿਆ ਤੇ ਮੈਂ ਦਵਾਈ ਲੈ ਆਵਾਂ।
ਹਾਂ ਤੇ ਸਵੇਰੇ ਉਹਦੇ ਨਾਲ ਹੀ ਚੱਲ ਜਾਂਦੀ ਹੋ।
ਵੀਰ ਜੀ ਤੁਸੀਂ ਵੀ ਸਿਆਣੇ ਹੋ, ਉਹਦੇ ਨਾਲ ਮੈਂ ਸਾਈਕਲ ਤੇ ਬਹਿ ਜਾਂਦੀ ਪਿੱਛੇ।
ਤੇ ਕਿੱਥੋਂ ਲਿਆਉਣੀ ਆ?
ਇੱਥੇ ਅੱਡੇ ਤੋਂ ਹੀ ਲੈ ਆਉਣੀ ਆ।
ਹਾਂ ਚੱਲੀ ਆ।
ਹਾਂਜੀ।
ਉਹਨਾਂ ਲੀੜਿਆਂ ਨੂੰ ਕੀ ਗੱਲ ਸੀ?
ਵੀਰ ਜੀ ਉਹ ਧੋਣ ਵਾਲੇ ਸੀ, ਮੈਂ ਬਸ ਹੁਣੇ ਆ ਜਾਣਾ ਦਵਾਈ ਲੈ ਕੇ।
ਫੋਨ ਨਾ ਰਹਿ ਜੇ, ਫੋਨ ਤੋਂ ਗੱਲ ਹੀ ਉਹ, ਫੋਨਾਂ ਤੇ ਗੱਲਾਂ ਚੱਲਣੀਆਂ ਤੇ ਫੋਨ ਰਹਿ ਗਿਆ ਤੇ ਫਿਰ ਕੀ ਹੋਇਆ?
ਹਾਏ ਹਾਏ ਆ, ਹਾਏ ਹਾਏ ਆ ਕਿੱਧਰ ਚੱਲੀ ਆ ਐਡੀ ਕਾਹਲੀ ਕਾਹਲੀ ਤਿਆਰ ਹੋ ਕੇ? ਇੱਥੋਂ ਹੀ ਕੰਨ ਨਾਲ ਫੋਨ ਲਾ ਲਿਆ ਵਾ। ਤਾਈ ਜੀ ਨੂੰ ਪੁੱਛਦੀ ਆ।
ਤਾਈ ਜੀ, ਆ ਪ੍ਰੀਤ ਕਿੱਧਰ ਨੂੰ ਚੱਲ ਗਈ?
ਹਾਂਜੀ।
ਪਰਸ ਪਾ ਕੇ ਫੋਨ ਲਾਇਆ ਕੰਨ ਨੂੰ।
ਦਵਾਈ ਲੈਣ ਗਈ ਅੱਡੇ ਤੋਂ।
ਅੱਡੇ ਤੋਂ?
ਆਹੋ।
ਉਹ ਤੇ ਐ ਤਿਆਰ ਹੋਈ ਜਿੱਦਾਂ ਕਿਤੇ ਵਿਆਹ ਤੇ ਚੱਲੀ ਹੁੰਦੀ ਆ।
ਕੀ ਕਰਾਂ, ਮੁੰਡਾ ਚੱਲ ਜਾਂਦਾ ਤੇ ਏਦਾਂ ਤੁਰ ਪੈਂਦੀ, ਮੈਂ ਕੀ ਕਰਾਂ?
ਮਾਸੀ ਜੀ ਕਿਹਾ ਤੇ ਤੁਸੀਂ ਵੀ ਗੁੱਸਾ ਕਰਨਾ, ਜਦੋਂ ਭਾਜੀ ਇੱਥੇ ਹੀ ਉਹਨੂੰ ਲੈਂਦੀ ਨਾਲ ਤੇ ਚੱਲ ਜਾਂਦੀ। ਉਹ ਤੇ ਐ ਟੌਰ ਕੱਢ ਕੇ ਗਈ, ਪਤਾ ਨੀ ਕਿੱਥੇ ਗਈ ਜਿੱਦਾਂ।
ਨਹੀਂ ਆਖਿਆ ਸੀ ਮੈਂ, ਜੋ ਸਵੇਰੇ ਗਿਆ ਤੇ ਨਾਲ ਚੱਲ ਜਾਂਦੀ ਉਹ।
ਐਨੀ ਤਿੱਖੜ ਦੁਪਹਿਰ ਲੱਗੀ ਆ, ਨਿਕਲ ਗਈ, ਖਲਾਰਾ ਉਦਾਂ ਹੀ ਪਿਆ ਵਾ, ਟਾਈਮ ਨਾਲ ਕੰਮ ਵੀ ਨੀ ਕਰਦੀ, ਹੁਣ ਤੇ ਕੁੜੀ ਵੀ ਚੱਲ ਗਈ ਆ।
ਆ ਬਣਾ ਲਾ ਨਾ ਮੈਨੂੰ ਤੇ ਨਾ ਪੀ ਲਈ।
ਉਹ ਮਾਸੀ ਜੀ ਚਾਹ ਬਣੀ ਆ ਤੇ ਮੈਂ ਲਿਆਉਣੀ ਆ, ਰੱਖ ਕੇ ਆਈ ਹਾਂ ਮੈਂ ਤੇ ਵੇਖ ਕੇ ਆਈ। ਜਾਣ ਦਾ ਕੋਈ ਡਰ ਨਹੀਂ ਆ, ਇਹੋ ਜੀ ਤਿੱਖੜ ਦੁਪਹਿਰ ਲੱਗੀ, ਸਮੇਂ ਕਿੱਦਾਂ ਦੇ ਚੱਲਣ ਡਏ ਆ, ਕੋਈ ਉਹੋ ਜੀ ਗੱਲ ਹੋ ਗਈ ਤੇ ਫੇਰ ਕਿਹਨੂੰ ਜਵਾਬ ਦੇਣਾ?
ਨਹੀਂ ਜਿੰਨਾ ਚਿਰ ਆਵੇ ਨਾ ਮੈਨੂੰ ਤੇ ਟੈਨਸ਼ਨ ਹੀ ਲੱਗੀ ਰਹਿੰਦੀ ਆ। ਕੀ ਕਰਾਂ, ਕੀ ਕਹੀਏ ਉਹਨੂੰ।
ਕਹਿਣ ਨੂੰ ਵੀ ਨੀ ਜੀ ਕਰਦਾ, ਡਰ ਲੱਗਦਾ ਵਾ। ਮੈਂ ਲਿਆਉਣੀ ਚਾਹ।
ਤੇ ਕਿਹੜੇ ਕੰਮਾਂ 'ਚ ਤੂੰ ਪੈ ਗਈ ਆ? ਜੇ ਕੋਈ ਗੱਲ ਕਰੇ ਮਨ ਤੇ ਗੁੱਸਾ ਆਉਂਦਾ ਵਾ, ਕੋਈ ਗਲਤ ਨਾ ਸਾਨੂੰ ਕਰੇ, ਚੱਲ ਵੱਧ ਕੇ ਗੱਲਾਂ ਸੁਣੀਆਂ ਵੀ ਨਹੀਂ ਜਾਣੀਆਂ ਲੋਕਾਂ ਦੀਆਂ ਮੇਰੇ ਕੋ। ਮੈਂ ਕੀ ਕਰੂੰਗੀ ਜੇ ਉਹੋ ਜਿਹੀ ਗੱਲ ਕੋਈ ਹੋ ਗਈ ਤੇ।
ਤੁਸੀਂ ਤੇ ਕਹਿੰਦੇ ਸ਼ਹਿਰ ਜਾਵਾਂਗੇ।
ਉਹ ਸ਼ਹਿਰ ਨਾਲੋਂ ਆਹ ਜਗ੍ਹਾ ਸੇਫ ਆ, ਇੱਥੇ ਕੋਈ ਆਉਂਦਾ ਜਾਂਦਾ ਨਹੀਂ ਆ, ਉੱਥੇ ਪੰਜਾਹ ਲੋਕੀ ਵੇਖਣਗੇ ਇੱਧਰ ਉੱਧਰ।
ਠੀਕ।
ਹੂੰ ਖਾਣਾ ਕੀ ਆ?
ਵੇਖ ਲਓ,
ਹੈਂ?
ਪੇਸਟੀ ਮੰਗਾ ਲਓ, ਨਾਲ ਮਾਝਾ ਮੰਗਾ ਲਓ। ਨਾਲੇ ਲਿਫਾਫੇ 'ਚ ਕੀ ਹੈ?
ਲਿਫਾਫੇ ਸੂਟ
ਮੇਰੇ ਵਾਸਤੇ?
ਤੇਰੇ ਵਾਸਤੇ ਲਿਆਂਦਾ, ਵਧੀਆ ਲਿਆਂਦਾ ਵਾ। ਮੈਂ ਤਾਂ ਮਾੜੇ ਸੂਟ ਨਾ ਪਾਇਆ ਕਰ, ਚੰਗੇ ਪਾਇਆ ਕਰ।
ਹਾਂ,
ਤੇ ਮੈਂ ਤਾਂ ਕਰਕੇ ਲਿਆਇਆ ਵਾਂ ਕਿ ਨਹੀਂ ਤੇ ਤੈਨੂੰ ਦੁਕਾਨ ਖੜਦਾ ਤੇ ਉੱਥੇ ਪੰਜਾਹ ਲੋਕੀ ਵੇਂਹਦੇ ਆਉਂਦੇ ਕਰਦੇ ਆ।
ਤੁਸੀਂ ਇੰਨੀ ਖੇਚਲ ਗੱਲ ਹੀ ਕਰਨੀ ਸੀ। ਹਾਏ, ਕਿੰਨਾ ਸੋਹਣਾ ਸੂਟ ਆ, ਪਰ ਇਹ ਤੇ ਮਹਿੰਗਾ ਬੜਾ ਹੋਣਾ ਈ।
ਕਲਰ ਵਧੀਆ ਨਾ? ਕੋਈ ਗੱਲ ਨਹੀਂ, ਮਹਿੰਗਾ ਤੇ ਇਹੋ ਜਿਹੀ ਚੀਜ਼ਾਂ 'ਚ ਮਹਿੰਗਾ ਸਸਤਾ ਨਹੀਂ ਵੇਖਿਆ ਜਾਂਦਾ।
ਇੱਕ ਗੱਲ ਦੱਸਾਂ, ਚੰਗੇ ਚੰਗੇ ਸੂਟ ਪਾਇਆ ਕਰ, ਵਧੀਆ ਵਧੀਆ। ਆਹ ਤੇ ਮੈਂ ਜਲਦਬਾਜ਼ੀ 'ਚ ਲੈ ਆਇਆ, ਤੈਨੂੰ ਮੈਂ ਚਾਰ ਪੰਜ ਸੂਟ ਲਿਆ ਦੂੰਗਾ ਤੇ ਤੂੰ ਵਧੀਆ ਵਧੀਆ ਪਾਇਆ ਕਰ, ਸਵਾ ਲਾ ਸਾਰੇ। ਦੂਸਰੀ ਗੱਲ ਇੱਕ ਦੱਸਾਂ, ਉਹਨੂੰ ਛੱਡ ਦੇ ਪਰਾਂ, ਠੀਕ ਹੈ? ਉਹ ਜਟਵਾਇਰ ਜਿਹਾ ਸਿੱਧਾ ਜਿਹਾ ਹੈਗਾ ਵਾ, ਐ ਦੀ ਜ਼ਿੰਦਗੀ ਜੀਏਗੀ, ਮਜ਼ੇ ਕਰੇਗੀ।
ਗੱਲ ਤੇ ਤੁਹਾਡੀ ਠੀਕ ਆ, ਪਰ ਮੈਨੂੰ ਬੱਚਿਆਂ ਦੀ ਖਿੱਚ ਮਾਰਦੀ ਆ।
ਹੂੰ ਉਹ ਨਿਆਣਿਆਂ ਦਾ ਕੀ ਆ, ਵੱਡੀ ਕੁੜੀ ਤੋਂ ਦੇ ਹੀ ਦਿੱਤੀ ਨਾਨਕਿਆਂ ਨੂੰ ਤੇ ਬਾਕੀ ਦਾਦੀ ਨੇ ਪਾਲ ਲੈਣੇ ਆਪੇ। ਬਾਕੀ ਮੇਰਾ ਵੀ ਤਾਂ ਮੁੰਡਾ ਹੈਗਾ ਨਾ, ਆਪੇ ਹੋ ਜਾਊਗਾ।
ਘਰ ਵਿੱਚ ਉਦਣ ਵੀ ਨਾ ਜਿਹੜੀ ਗੱਲ ਨਹੀਂ ਫੈਲ ਗਈ, ਜੋਬਨ ਨੇ ਸਾਨੂੰ ਵੇਖ ਲਿਆ ਸੀ ਤੇ ਜੀਣਾ ਹੀ ਹਰਾਮ ਹੋਇਆ ਵਾ।
ਹੂੰ।
ਦਵਿੰਦਰ ਆ, ਜੋਬਨ ਆ, ਬੀਜੀ ਦਾ ਮੇਰੇ ਨਾਲ ਬਿਹੇਵੀਅਰ ਬਦਲ ਹੀ ਗਿਆ ਉਦਣ ਦਾ, ਚੰਗਾ ਜਿਹਾ ਨਹੀਂ ਲੱਗਦਾ। ਮੇਰਾ ਤੇ ਉੱਥੇ ਰਹਿਣ ਨੂੰ ਦਿਲ ਹੀ ਨਹੀਂ ਕਰਦਾ।
ਉਹ ਇੱਕ ਤਾਈਓ ਤਾਂ ਮੈਂ ਕਹਿੰਦਾ ਇੱਕ ਦਿਨ ਤੇ ਪਤਾ ਲੱਗਣਾ ਹੀ ਸਾਰਿਆਂ ਨੂੰ, ਤੇ ਲੱਗਣ ਦੇ। ਚੱਲ ਫੜ ਆ, ਠੰਡੇ ਹੋਣ ਦੇ। ਦੇਖਦੇ ਆ, ਚੱਲ। ਹੋਰ ਕਿੱਦਾਂ ਮੁੰਡਿਆ?
ਵਧੀਆ ਜੀ।
ਆ ਦੋ ਕੋਲਡ ਡਰਿੰਕ ਛੋਟੇ,
ਹਾਂਜੀ।
ਇੱਕ ਸਮੋਸਿਆਂ ਦੀ ਪਲੇਟ, ਦੋ ਪੇਸਟੀ।
ਤੇ ਦੋ ਕੋਲਡ ਡਰਿੰਕ
ਹਾਂ,
ਤੇ ਦੋ ਪੇਸਟਰੀਆਂ।
ਕੋਲਡ ਡਰਿੰਕ ਕਿੰਨੇ ਕਿੰਨੇ ਦੀ ਆ?
ਵੀਹ ਵੀਹ ਵਾਲੀ।
ਹਾਂ, ਦੋ ਪੇਸਟਰੀਆਂ
ਹਾਂਜੀ। ਹਾਂਜੀ, ਨੱਬੇ ਹੋ ਗਏ।
ਨੱਬੇ ਹੋ ਗਏ ਨਾ, ਇੱਕ ਸਮੋਸੇ ਦੀ ਪਲੇਟ ਵੀ ਆ।
ਹਾਂਜੀ, ਪਾ ਕੇ।
ਓਕੇ।
ਆ ਗਿਆ ਅੱਜ ਛੇਤੀ।
ਉਹ ਛੇਤੀ ਦਵਾਈ ਲਿਆਉਣੀ ਸੀ ਅੱਜ, ਤੇ ਉਹ ਸਟੋਰ 'ਚ ਗਿਆ ਦਵਾਈ ਲੈਣ, ਤੇ ਮੈਂ ਕਿਹਾ ਚੱਲ ਘਰੋਂ ਹੋ ਜਾਂਦਾ ਜਾਂਦਾ।
ਅੱਛਾ।
ਆਹ ਕਿੱਥੇ ਆ ਉਹ?
ਦਵਾਈ ਲੈਣ ਗਈ, ਤੇਰੇ ਮਗਰੇ ਹੀ ਚਲ ਗਈ ਸਵੇਰ ਦੀ। ਮੈਂ ਤਾਂ ਆਖਿਆ ਉਹਦੇ ਨਾਲ ਚੱਲ ਜਾਂਦਾ।
ਸਵੇਰ ਦੀ ਗਈ ਆ?
ਆਹੋ, ਆਂਦੀ ਅੱਡੇ ਤੋਂ ਦਵਾਈ ਲਿਆਉਣੀ ਆ।
ਤੇ ਆਈ ਲੈਣ ਗਈ ਆ?
ਪੁੱਤ
ਰਾਤੀ ਤਾਂ ਠੀਕ ਠਾਕ ਸੀ, ਤੇ ਸਵੇਰੇ ਕਾਹਦੀ ਦਵਾਈ ਲੈਣ ਚਲ ਗਈ?
ਏਦਾਂ ਹੀ ਪੁੱਤ ਤੇਰੇ ਮਗਰੋਂ ਤੁਰ ਪੈਂਦੀ ਆ, ਮੈਂ ਉੱਥੇ ਚੱਲੀ, ਮੈਂ ਉਹ ਦਵਾਈ ਲਿਆਵਾਂ, ਮੈਂ ਫਲਾਣ ਕਰਿਆਵਾਂ। ਮੈਂ ਤਾਂ ਤੇਰੇ ਨਾਲ ਗੱਲ ਹੀ ਨਹੀਂ ਕਰਦੀ।
ਉਹ ਚੱਲ ਗੱਲ ਤੂੰ ਕੀ ਕਰਨੀ ਆ, ਉਦਾਂ ਤੇ ਪੰਜਾਹ ਗੱਲਾਂ ਗੱਲਾਂ ਹੁੰਦੀਆਂ ਘਰ ਵਿੱਚ, ਨਿਆਣਿਆਂ ਦਾ ਦਵਾਈ ਦਾਰੂ ਪ- ਕਿਤਾਬਾਂ ਪੜ੍ਹਾਈ ਫੀਸਾਂ, ਪੰਜਾਹ ਹੁੰਦੇ ਕੰਮ ਤੇ ਉੱਦਾਂ। ਪਰ ਆਹ ਹੁਣ ਆਹ ਟਾਈਮ ਥੋੜ੍ਹੀ ਸਵੇਰ ਦੀ ਗਈ ਤੇ ਹੁਣ ਅਜੇ ਤੱਕ ਆਈ ਨਹੀਂ।
ਆਪਣੇ ਘਰ ਦੇ ਕੰਮ ਤੂੰ ਕਰਿਆ ਕਰ, ਸਕੂਲ ਦਾ ਕੋਈ ਜਿਹੜੀ ਵੀ ਚੀਜ਼ ਵਾ ਉਹਨੂੰ ਨਾ ਦੇ- ਜਾਣ ਦਿਆ ਕਰ, ਉਹ ਤੁਰ ਪੈਂਦੀ ਤੇਰੇ ਮਗਰੋਂ।
ਕੋਈ ਗੱਲ ਵਾ ਜੀ?
ਨਹੀਂ ਪੁੱਤ, ਗੱਲ ਨਹੀਂ ਕੋਈ ਹੋਈ। ਨੌ ਧੀ ਆ, ਚੰਗੀ ਨਹੀਂ ਲੱਗਦੀ। ਸਮੇਂ ਬਹੁਤ ਮਾੜੇ ਆ, ਦੁਪਹਿਰੇ ਜਾਣਾ ਕਿਤੇ ਐਵੇਂ ਹੀ ਆ।
ਉਹ ਚੱਲ ਕੋਈ ਗੱਲ ਨਹੀਂ, ਜਾਣਾ ਤੇ ਪੈਂਦਾ ਵਾ ਘਰੋਂ। ਹੁਣ ਹੁਣ ਮੈਂ ਸਾਰੇ ਕੰਮ ਕਰੂੰਗਾ ਬਾਹਰ ਦਾ ਅੰਦਰ ਦੇ, ਤੇ ਫਿਰ ਬ- ਬ- ਦਿਹਾੜੀ ਦੂੜੀ ਤੇ ਕਿੱਧਰ ਜਾਣਾ ਵਾ? ਉਹ ਬਾਕੀ ਬੀਜੀ ਗੱਲ ਏਦਾਂ ਵਾ ਵੀ ਤੂੰ ਉਹਦਾ ਚਿੰਤਾ ਨਾ ਕਰ, ਜਿੱਦਾਂ ਤੂੰ ਕਹਿੰਦੀ ਨਾ ਵੀ ਤੂੰ ਜਾਇਆ ਕਰ। ਹੁਣ ਮੈਂ ਵਾਂ ਕੰਮਕਾਰ ਵਾਲਾ ਬੰਦਾ, ਮੈਂ ਕੰਮ ਤੇ ਵੀ ਜਾਣਾ ਹੁੰਦਾ ਵਾ, ਤੇ ਜੇ ਮੈਂ ਛੋਟੇ ਮੋਟੇ ਕੰਮਾਂ ਤੇ ਤੁਰਿਆ ਫਿਰਦਾ ਰਿਹਾ ਤੇ ਫਿਰ ਕੰਮ ਤੇ ਕਿੰਨੇ ਜਾਣਾ ਵਾ?
ਰੋਜ਼ ਅੱਡੇ ਤੱਕ ਤੁਰ ਕੇ ਜਾਂਦੀ ਆ, ਜੋ ਲੋਕੀ ਵੇਖਦੇ ਆ ਵੀ ਇਹਨੂੰ ਜ਼ਰੂਰੀ ਕੰਮ ਰੋਜ਼ ਹੀ ਪੈਂਦਾ ਵਾ, ਕਿੱਧਰ ਤੁਰੀ ਰਹਿੰਦੀ ਆ ਇਹ। ਮੈਨੂੰ ਉਹਦਾ ਲੋਕਾਂ ਦੀਆਂ ਗੱਲਾਂ ਤੋਂ ਡਰ, ਜਿਹੜੀ ਗੱਲ ਵਾ।
ਉਹ ਮੈਂ ਤਾਂ ਕੋਈ ਗੱਲ ਨਹੀਂ, ਲੋਕਾਂ ਦੇ ਮੂੰਹ ਫੜ ਲੈਣੇ ਆ, ਲੋਕੀ ਚੰਗੇ ਭਲੇ ਬੰਦੇ ਨੂੰ ਗੱਲਾਂ ਕਰੀ ਜਾਂਦੇ ਆ। ਬਾਕੀ ਜਿਹੜੀ ਗੱਲ ਹੱਥ ਕੀਤੀ ਨਾ ਤੂੰ, ਮੈਂ ਉਹਨੂੰ ਸਮਝਾ ਦੂੰਗਾ ਵੀ ਇਹੋ ਜਿਹਾ ਕਿਹੜਾ ਕੰਮ ਆ ਜਿਹੜਾ ਰੋਜ਼ ਪੈਂਦਾ ਵਾ, ਛੋਟਾ ਮੋਟਾ ਕੰਮ ਮੈਂ ਕਰ ਲਿਆ ਕਰੂੰਗਾ, ਚਲੋ ਕੋਈ ਗੱਲ ਨਹੀਂ।
ਤੂੰ ਉਹਦੀ ਘਰੋਂ ਜਾਣ ਦੀ ਦੇਰ ਤੇ ਉਸੇ ਪਾਉਂਦੀ ਕੱਪੜੇ ਲੀੜੇ ਚੱਲ। ਆਹੋ, ਲੋਕੀ ਆਖਦੀਆਂ ਵਿਆਹ ਚੱਲੀ ਏ, ਏਡੇ ਸੋਹਣੇ ਸੂਟ ਪਾ ਕੇ ਜਾਂਦੀ ਆ।
ਉਹ ਕੋਈ ਗੱਲ ਨਹੀਂ, ਸੂਟ ਪਾਉਣ ਲਈ ਹੁੰਦੇ ਆ, ਮੈਂ ਕਰ ਲੂੰਗਾ ਗੱਲ, ਉਹਨੂੰ ਆ ਲੈਣ ਦਿਓ। ਪਰ ਅੱਜ ਤੇ ਕਹਿੰਦੇ ਸਵੇਰ ਦੀ ਕਿੰਨੀ ਗਈ ਆ, ਅੱਡੇ ਤੋਂ ਤੇ ਆਉਣਾ ਚਾਹੀਦਾ ਵਾ।
ਤੇ ਮੈਂ ਸੱਚ ਬੋਲਿਆ, ਜਦੋਂ ਤੂੰ ਗਿਆ ਉਦੋਂ ਦੀ ਗਈ ਆ।
ਅੱਡੇ ਤੋਂ ਹੀ ਤੇ ਨਾਲ ਦੇ ਮੈਡੀਕਲ ਜਿਹੜਾ ਵਾ ਉਹ ਉੱਥੋਂ ਮੈਂ ਲੈ ਕੇ ਆਇਆ ਦਵਾਈ। ਇਹੋ ਜਿਹੀ ਥੋੜ੍ਹੀ ਗੱਲ ਹੋ ਜੇ ਉੱਥੇ ਹੁੰਦੀ ਤਾਂ ਉੱਥੇ ਲੱਭ ਜਾਣੀ।
ਆ ਗਏ ਜੇ?
ਆਹ।
ਚਲ ਆ ਜਾਓ, ਪਾਣੀ ਪਿਆਵਾਂ। ਲੱਗ ਗਿਆ ਪਾਣੀ ਬੰਬੇ ਉੱਥੇ?
ਲੱਗ ਗਿਆ, ਲੱਗ ਗਿਆ ਭਰੇ।
ਆ ਗਈ ਬੱਤੀ?
ਆ ਗਈ, ਮਸਾਂ ਹੀ ਸਵੇਰ ਦੇ ਲੱਗੇ ਇੱਥੇ।
ਮੇਰੀ ਗੱਲ ਸੁਣੋ, ਚੰਗਾ ਆ ਤੁਸੀਂ ਆ ਗਏ। ਪ੍ਰੀਤ ਅੱਜ ਫੇਰ ਪਰਸ ਪਾ ਕੇ ਇੰਨਾ ਟੌਰ ਕੱਢ ਕੇ ਗਈ ਆ। ਮੈਂ ਤੇ ਕਹਿੰਨੀ ਆ ਮਗਰ ਜਾਓ, ਪਤਾ ਲੱਗੇ ਕਿੱਥੇ ਗਈ ਆ। ਭਾਜੀ ਜਾਣ ਦੀ ਦੇਰ ਉਸੇ ਵੇਲੇ ਤੁਰ ਪੈਂਦੀ ਆ। ਮੈਂ ਤੇ ਮਾਸੀ ਜੀ ਨੂੰ ਪੁੱਛ ਕੇ ਆਈ ਹਾਂ, ਮਾਸੀ ਜੀ ਕਹਿੰਦੇ ਅੱਡੇ ਤੇ ਦਵਾਈ ਲੈਣ ਗਈ ਆ। ਤੇ ਬੰਦਾ ਪੁੱਛੇ ਜੇ ਅੱਡੇ ਤੇ ਦਵਾਈ ਲੈਣ ਗਈ ਤੇ ਆ ਪਰਸ ਪੁਰਸ ਕੀ ਜਾਂਦੇ?
ਛੱਡ ਦਵਿੰਦਰ, ਉਦੋਂ ਮਾੜੀ ਜੀ ਗੱਲ ਦਾ ਸੁਣਾ ਹੀ ਦਿੱਤਾ ਸੀ ਆ ਕੇ, ਤੇ ਇੰਨੀ ਬੁਰਿਆਈ ਮਿਲੀ ਸਾਨੂੰ ਵੀ ਸਾਨੂੰ ਗਲਤ ਕਹਿੰਦੇ ਆ, ਤੇ ਕੀ ਫਾਇਦਾ ਅਸੀਂ ਇਹ ਕੰਮ ਚੋਂ ਕੀ ਲੈਣਾ।
ਉਹ ਮੈਨੂੰ ਤੇ ਮਾਸੀ ਦਾ ਤਰਸ ਆਉਂਦਾ, ਤਾਂ ਮੈਂ ਆਖਿਆ ਸੀ ਤੁਹਾਨੂੰ।
ਅਸੀਂ ਤਰਸ ਕਰਦੇ ਕਰਦੇ ਫੇਰ ਫਸ ਜਾਣਾ, ਉਹਨੇ ਫੇਰ ਸੱਚੀ ਹੋ ਜਾਣਾ।
ਚੱਲ ਰਹਿਣ ਦੋ, ਆਓ ਰੋਟੀ ਦਵਾਂ, ਤੁਸੀਂ ਤੇ ਖਾਓ ਹਾਂ।